ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭੀਮ, ਜੈ ਭਾਰਤ। ਅੱਜ ਸਾਡੇ ਪਿੰਡ ਸੁਲਤਾਨ ਵਾਲੇ ਤੋਂ ਸਾਡੇ ਸ਼ਿੰਦਰਪਾਲ ਸਿੰਘ ਜੀ ਤੇ ਨਾਲ ਉਹਨਾਂ ਦੇ ਘਰ ਵਾਲੇ ਜਿਹੜੇ ਅੱਜ ਦੀ ਮਨਰੇਗਾ ਦੀ ਮੀਟਿੰਗ ਕਰਾ ਰਹੇ ਆ, ਤਾਂ ਆਪਣੇ ਵਿੱਚ ਮੌਜੂਦਾ ਸਾਡੇ ਸਰਕਲ ਪ੍ਰਧਾਨ ਵੀਰਪਾਲ ਕੌਰ ਜੀ ਬੈਠੇ ਆ ਪਿੰਡ ਸੁਲਤਾਨ ਵਾਲੇ ਤੋਂ। ਤਾਂ ਸਭ ਤੋਂ ਪਹਿਲਾਂ ਜਿਹੜੀ ਤੁਹਾਨੂੰ ਜਾਣਕਾਰੀ ਦਵਾਂਗੇ ਕਿ ਮਨਰੇਗਾ ਚੱਲੀ ਕਿੱਥੋਂ ਸੀਗੀ, ਇਹ ਜ਼ਿਆਦਾ ਜ਼ਰੂਰੀ ਦੱਸਣਾ ਹੈ ਨਾ ਕਿ ਮਨਰੇਗਾ ਚੱਲੀ ਕਿੱਥੋਂ ਸੀ।
ਹਾਂਜੀ ਹਾਂਜੀ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਇੱਕ ਸੰਵਿਧਾਨ ਬਣਾਇਆ ਸੀਗਾ ਉੱਨੀ ਸੌ ਬਵੰਜਾ 'ਚ। ਉਹਦੇ 'ਚ ਲਿਖਿਆ ਸੀਗਾ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਉੱਨੀ ਸੌ ਬਵੰਜਾ ਦਾ ਸੰਵਿਧਾਨ ਨੂੰ ਸੋਧ ਕੀਤੀ ਆ ਕੇ ਦੋ ਹਜ਼ਾਰ ਪੰਜ 'ਚ, ਜਿਹਦੇ ਵਿੱਚ ਲਿਖਿਆ ਕਿ ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣ ਗਿਆ ਸੀਗਾ, ਗਰੰਟੀ ਕਾਨੂੰਨ। ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਹੋ ਚੱਲੇ ਆ, ਆ ਦੋ ਚਾਰ ਮਹੀਨੇ ਘੱਟ ਨੇ, ਪਰ ਵੀਹਾਂ ਸਾਲਾਂ 'ਚ ਮਨਰੇਗਾ ਬੜੀ ਘੱਟ ਗਿਣਤੀ ਨਾਲ ਚੱਲੀ ਆ ਔਰ ਤੀਹ ਕੁ ਪੈਂਤੀ ਪਰਸੈਂਟ ਚੱਲੀ ਆ। ਉਹ ਵੀ ਤੀਹ ਪਰਸੈਂਟ ਉਹ ਚੱਲੀ ਆ ਕਿ ਜਿਹੜੇ ਜਥੇਬੰਦੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ ਤੇ ਪਿੰਡਾਂ 'ਚ ਫੀਲਡ 'ਚ ਜਾ ਕੇ ਮੰਗ ਪੱਤਰ ਭਰੇ, ਤਾਂ ਉਹਨਾਂ ਲੋਕਾਂ ਨੂੰ ਪਤਾ ਲੱਗਿਆ ਕਿ ਮਨਰੇਗਾ ਇਹੋ ਜਿਹੀ ਚੀਜ਼ ਆ ਕਿ ਸਾਡਾ ਇੱਕ ਰੁਜ਼ਗਾਰ ਬਹੁਤ ਵਧੀਆ ਸਰਕਾਰ ਨੇ ਦਿੱਤਾ ਤੇ ਉਹਦਾ ਕੰਮ ਸ਼ੁਰੂਆਤ ਹੋਇਆ। ਸਾਡੇ ਤੋਂ ਸਭ ਤੋਂ ਪਹਿਲਾਂ ਮੀਟਿੰਗ ਕਰਾਈ ਸੀ ਚਿਮਨ ਲਾਲ ਤੇ ਮੰਗੇ ਨੀ। ਉਹਨਾਂ ਦਿਨਾਂ ਦੇ ਵਿੱਚ ਜਿੰਨੇ ਵੀ ਮਨਰੇਗਾ ਮਜ਼ਦੂਰ ਸੀਗੇ, ਛੋਟੇ ਵੀਰ ਉੱਧਰ ਵੀ ਕਮਾਓ, ਜਿੰਨੇ ਵੀ ਮਜ਼ਦੂਰ ਸੀਗੇ ਸਾਰੇ ਹੀ ਕਲਪ ਉੱਠੇ ਕਿ ਨਰੇਗਾ ਚੱਲਦੀ ਨਹੀਂ ਏ, ਨਰੇਗਾ ਦਾ ਕੰਮ ਜਿਹੜਾ ਹੁੰਦਾ ਕਰਵਾ ਲੈਂਦੇ ਆ, ਪੈਸੇ ਨਹੀਂ ਦਿੰਦੇ, ਪੈਸੇ ਨਹੀਂ ਦਿੰਦੇ, ਅਸੀਂ ਨਰੇਗਾ ਤੇ ਜਾਣਾ ਨਹੀਂ ਏ। ਲੇਕਿਨ ਮੀਟਿੰਗ ਦੇ ਵਿੱਚ ਜਦੋਂ ਲੋਕਾਂ ਦੀ ਸਮਝ ਬਣੀ, ਥੋੜ੍ਹਾ ਜਿਹਾ ਉਹਨਾਂ ਹਿੰਮਤ ਕਰਕੇ ਮੰਗ ਪੱਤਰ ਭਰਿਆ ਦੁਬਾਰਾ, ਅਸੀਂ ਖੁਦ ਭਰ ਕੇ ਗਏ, ਕੰਮ ਚੱਲਿਆ, ਮਿਹਨਤ ਕੀਤੀ, ਕੰਮ ਚੱਲਣ ਤੋਂ ਬਾਅਦ 'ਚ ਪੈਸੇ ਵੀ ਆਏ। ਲੇਕਿਨ ਅੱਜ ਸੁਲਤਾਨ ਵਾਲੇ ਦੇ ਵਿੱਚੋਂ ਲਗਭਗ ਅੱਧਿਓਂ ਜ਼ਿਆਦਾ ਪਿੰਡ ਜਿਹੜਾ ਹੈਗਾ ਨਰੇਗਾ ਦਾ ਹੈਗਾ। ਸਾਡੇ ਸਾਬਕਾ ਸਰਪੰਚ ਵੀ ਬੈਠੇ ਹੋਏ ਆ, ਲੇਕਿਨ ਸਰਪੰਚਾਂ ਨਾਲ ਸਾਡੀ ਲੜਾਈ ਰਹੀ ਆ ਤੇ ਸਾਬਕਾ ਸਰਪੰਚ ਹੋਣ ਕਾਰਨ ਨਾਲ ਬੈਠੇ ਆ। ਜੇਕਰ ਮੌਜੂਦਾ ਸਰਪੰਚ ਹੁੰਦੇ ਤੇ ਸਰਪੰਚਾਂ ਨਾਲ ਸਾਡਾ ਸਭ ਤੋਂ ਵੱਡਾ ਰੋਸ ਇਹ ਹੁੰਦਾ ਕਿ ਸਰਪੰਚ ਨੂੰ ਲੋਕਾਂ ਨੇ ਵੋਟ ਪਾ ਕੇ ਚੁਣਿਆ ਹੁੰਦਾ।
ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਪਿੰਡ ਦਾ ਰੁਜ਼ਗਾਰ ਲਾਗੂ ਕਰਨਾ, ਪਿੰਡ ਦਾ ਵਿਕਾਸ ਲਾਗੂ ਕਰਨਾ, ਪਿੰਡ ਦਾ ਇਨਸਾਫ ਲਾਗੂ ਕਰਨਾ, ਤਾਂ ਪਿੰਡ ਦਾ ਸੰਵਿਧਾਨ ਲਾਗੂ ਕਰਨਾ। ਪਿੰਡ ਵਾਲਾ ਜਿਹੜਾ ਸੰਵਿਧਾਨ ਸਾਡਾ ਬਣਿਆ ਹੋਇਆ, ਉਹ ਪਿੰਡ 'ਚ ਲਾਗੂ ਕਰਾਉਣਾ, ਮਤੇ ਪਾਸ ਕਰਕੇ ਸਾਡੇ ਬੱਚਿਆਂ ਦੇ ਭਵਿੱਖ ਵਿੱਚ ਚੰਗੇ ਚੰਗੇ ਭੇਜਣੇ।
ਹਾਂਜੀ। ਹਾਂਜੀ।
ਸਾਡੇ ਬੱਚੇ ਇੰਨੀਆਂ ਡਿਗਰੀਆਂ ਖੜੀਆਂ ਕੀਤੀਆਂ ਹੋਈਆਂ, ਇਹਨਾਂ ਨੂੰ ਨੌਕਰੀ ਨਹੀਂ ਮਿਲੀ। ਬਾਬਾ ਸਾਹਿਬ ਦੀ ਦੇਣ ਆ, ਐਸੀ ਕੈਟਾਗਰੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜਾਣ। ਇਸ ਲਈ ਲੋਕਾਂ ਨੇ ਚੁਣਿਆ ਹੁੰਦਾ ਤੇ ਲੋਕਾਂ ਨੇ ਜਿਹੜੇ ਚੁਣ ਕੇ ਤੁਹਾਨੂੰ ਇੱਕ ਪਾਵਰ ਦਿੱਤੀ ਹੁੰਦੀ ਆ, ਉਹ ਵਿਕਾਸ ਲਈ, ਇਨਸਾਫ ਲਈ, ਇਤਿਹਾਸ ਲਈ, ਰੁਜ਼ਗਾਰ ਲਈ ਤੇ ਆਪਣੇ ਭਵਿੱਖ ਲਈ ਜਿਹੜੀ ਉਹ ਚੋਣ ਕੀਤੀ ਹੁੰਦੀ ਆ। ਲੇਕਿਨ ਪੰਚਾਇਤਾਂ ਨੇ ਬਹੁਤ ਵੱਡੇ ਵੱਡੇ ਗੱਫੇ ਖਾਧੇ ਹੁੰਦੇ ਆ। ਵੀਡੀਓ ਵੀਡੀਓ ਜਿਹੜਾ ਹੁੰਦਾ, ਉਹ ਐਮ ਐਲ ਏ ਦੇ ਨਾਲ ਰਲ ਕੇ ਸਰਪੰਚਾਂ ਦੇ ਪੱਲੇ ਕੁਛ ਨਹੀਂ ਪਾਉਂਦੇ। ਆਂਦੇ ਲਾ ਦਿਓ ਸਰਪੰਚ ਸਾਹਿਬ ਮੋਹਰ, ਲੈ ਜੀ ਇੰਨੀ ਗ੍ਰਾਂਟ ਆ ਗਈ ਤਾਂ ਵੀਹ ਪਰਸੈਂਟ ਬੀਡੀਓ ਲੈ ਗਿਆ, ਵੀਹ ਪਰਸੈਂਟ ਐਮ ਐਲ ਏ ਲੈ ਗਿਆ, ਹੈ ਨਾ? ਉਹ ਖਾਤੇ ਸਰਪੰਚ ਦੇ 'ਚ ਹੀ ਬੋਲਦੇ ਆ, ਸਰਪੰਚ ਖਾ ਗਿਆ,
ਹਾਂਜੀ।
ਸਹੀ ਗੱਲ ਹੈ।
ਸਰਪੰਚ ਖਾ ਗਿਆ। ਲੇਕਿਨ ਖਾ ਗਿਆ ਬੀਡੀਓ ਵੀਹ ਪਰਸੈਂਟ। ਜੇ ਪੰਜ ਲੱਖ ਚੋਂ ਵੀਹ ਪਰਸੈਂਟ ਆਪਾਂ ਦਈਏ ਨਾ, ਤਾਂ ਇੱਕ ਲੱਖ ਰੁਪਈਆ ਬੀਡੀਓ ਦਾ ਬਣ ਜਾਂਦਾ ਹੈ ਪੰਜ ਲੱਖ ਦੇ ਵਿੱਚੋਂ, ਤੇ ਇੱਕ ਲੱਖ ਰੁਪਈਆ ਹੀ ਐਮ ਐਲ ਏ ਦਾ ਬਣ ਜਾਂਦਾ ਹੈ।
ਹਾਂਜੀ ਹਾਂਜੀ।
ਤੇ ਮਗਰ ਕਿੰਨਾ ਰਹਿ ਗਿਆ?
ਤਿੰਨ।
ਤਿੰਨ ਲੱਖ ਰੁਪਈਆ। ਹੁਣ ਤਿੰਨ ਲੱਖ ਦੇ ਵਿੱਚੋਂ ਅਸੀਂ ਕਹਿੰਦੇ ਹਾਂ ਕਿ ਪੰਜਾਹ ਹਜ਼ਾਰ ਰੁਪਈਆ ਸਰਪੰਚ ਦਾ ਜਾਇਜ਼ ਆ। ਜਿਹੜੇ ਲੋਕਾਂ ਨੇ ਚੁਣਿਆ, ਉਹਨਾਂ ਲੋਕਾਂ ਨੇ ਸਰਪੰਚ ਨੂੰ ਕੰਮ ਨਹੀਂ ਕਰਨ ਦੇਣਾ। ਉਹਨਾਂ ਲੋਕਾਂ ਨੇ ਸਰਪੰਚ ਨੂੰ ਖਿੱਚੀ ਫਿਰਨਾ, ਥਾਣੇ ਜਾਣਾ, ਦਫ਼ਤਰ ਜਾਣਾ, ਤਹਿਸੀਲੇ ਜਾਣਾ।
ਹਾਂਜੀ।
ਫਿਰ ਜਿਹੜਾ ਕੋਈ ਬੰਦਾ ਆਂਦਾ ਤੇ ਉਹਦਾ ਚਾਹ ਪਾਣੀ ਦਾ ਵੀ ਖਰਚਾ ਲੱਗਦਾ।
ਲੱਗਦਾ ਜੀ।
ਸਰਪੰਚ ਦੇ ਪੱਲੇ ਕੁਛ ਨਹੀਂ ਪੈਂਦਾ, ਲੇਕਿਨ ਉੱਪਰ ਵਾਲੇ ਜਿਹੜੇ ਰਾਜਨੀਤਿਕ ਲੋਕ ਨੇ, ਉਹ ਮੋਹਰ ਲਵਾ ਕੇ ਮਤੇ ਤੇ ਤੇ ਕਢਵਾ ਲਏ ਪੈਸੇ ਤੇ ਬਾਅਦ ਚ ਦਾਬੇ ਮਾਰਦੇ ਆ, ਸਰਪੰਚ ਸਾਹਿਬ ਫਿਰ ਹੁਣ ਤੂੰ ਜਿਵੇਂ ਅਸੀਂ ਕਹਿੰਦੇ ਉਵੇਂ ਕਰਨਾ ਕਿ ਤੈਨੂੰ ਜੇਲ੍ਹ ਭੇਜੀਏ।
ਇਹ ਤਾਂ ਹਾਂਜੀ।
ਇਵੇਂ ਕਹਿੰਦੇ ਆ ਸਰਪੰਚ ਸਾਹਿਬ। ਮੈਂ ਸਰਪੰਚ ਬਣਿਆ ਤਾਂ ਨਹੀਂ, ਪਰ ਮੈਨੂੰ ਪਤਾ ਕਿਵੇਂ ਆ, ਦਾਬੇ ਮਾਰਦੇ ਨੇ।
ਬਾਬੇ ਨੇ ਮਾਰਦੇ।
ਹਾਂ, ਮਾਰਦੇ।
ਹੁਣ ਸਰਪੰਚ ਦੀ ਇੱਥੋਂ ਅਗਲਿਆਂ ਨੇ ਕੁੰਡੀ ਪਾਈ ਹੁੰਦੀ ਆ, ਖਿੱਚੀ ਫਿਰਦਾ।
ਪਾਈ ਜਾਂਦੀ।
ਹੁਣ ਸਰਪੰਚ ਤੁਹਾਡਾ ਖਿਆਲ ਰੱਖੇ ਕਿ ਆਪਦਾ ਆਪ ਬਚਾਵੇ,
ਸਹੀ ਗੱਲ।
ਇਹ ਵੀ ਗੱਲ
ਹੈਨਾ? ਇਸ ਲਈ ਬਹੁਤ ਜਿਨ੍ਹਾਂ ਨੇ ਲੋਕ ਵਿਕਾਸ ਕਰਨਾ ਹੈ, ਉਹਨਾਂ ਦਾ ਬਹੁਤ ਮਾੜਾ ਹਾਲ ਆ। ਤੁਹਾਨੂੰ ਆਪਣੇ ਆਪ ਨੂੰ ਮਨਰੇਗਾ ਤੇ ਧਿਆਨ ਰੱਖਣਾ ਪਏਗਾ। ਅੱਜ ਚਿਮਨ ਲਾਲ ਮੰਗਾ ਹੀਰੋ ਬਣੇ ਫਿਰਦੇ ਸੀ, ਉਹ ਪ੍ਰਧਾਨ ਬੱਗਾ ਸਿੰਘ ਦੀ ਦੇਣ ਸੀਗੀ।
ਉਹ ਤਾਂ ਬਣਾਏ ਬਣੇ ਜੀ।
ਅਤੇ ਉਸ ਤੋਂ ਬਾਅਦ ਅਸੀਂ ਇੱਕ ਹੋਰ ਮੁੰਡਾ ਚੁਣ ਲਿਆ, ਕੀ ਉਹਨੂੰ ਕਹਿੰਦੇ ਆ, ਜਾਦੂ ਤਾਂ ਕਹਿੰਦੇ, ਨਾਲ ਹੋਰ ਵੀ ਜਰਨੈਲ ਸਿੰਘ ਜਾਦੂ।
ਜਰਨੈਲ ਸਿੰਘ।
ਬੋਲਣ 'ਚ ਬਹੁਤ ਵਧੀਆ ਮਾਸਟਰ ਮਾਈਂਡ ਆ, ਅਸੀਂ ਉਹਦੇ ਤੇ ਭਰੋਸਾ ਕਰਕੇ ਕਾਫੀ ਮਿਹਨਤ ਕੀਤੀ, ਲੇਕਿਨ ਉਹ ਚਿਮਨ ਹੋਰਿਆਂ ਦਾ ਵੀ ਉਸਤਾਦ ਨਿਕਲਿਆ। ਉਹਨੇ ਜਦੋਂ ਬੰਦੇ ਜੋੜ ਲਏ, ਬੱਗਾ ਸਿੰਘ ਦੇ ਨਾਮ ਤੇ ਕੰਮ ਚੱਲ ਪਿਆ, ਠੀਕ ਆ, ਤਾਂ ਉਹ ਆਪਦਾ ਘੋੜਾ ਆਪ ਹੀ ਭਜਾਈ ਫਿਰਦਾ।
ਚੋਰ ਨਿਕਲਿਆ ਚੋਰ।
ਤਾਂ ਹੁਣ ਉਹ ਪੁੱਛਦਾ ਨਹੀਂ ਹੈ, ਲੇਕਿਨ ਨੁਕਸਾਨ ਕਿਹਨਾਂ ਦਾ ਹੋ ਰਿਹਾ?
ਜਨਤਾ ਜਨਤਾ ਦਾ ਹੋ ਰਿਹਾ ਜੀ।
ਮਨਰੇਗਾ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ, ਜਨਤਾ ਦਾ ਨੁਕਸਾਨ ਹੋ ਰਿਹਾ।
ਜਨਤਾ ਨਹੀਂ ਹੋਣਾ।
ਤਾਂ ਮੈਂ ਬੇਨਤੀ ਕਰਦਾ ਕਿ ਸੁਲਤਾਨ ਦੇ ਪਿੰਡ ਵਾਸੀਆਂ ਨੂੰ, ਮੇਰੇ ਇਸ ਪਿੰਡ ਦੇ ਵਿੱਚ ਦੋ ਆਗੂ ਨੇ, ਇੱਕ ਮੇਟ ਪਹਿਲੇ ਨੰਬਰ ਤੇ ਵੀਰਪਾਲ ਕੌਰ ਤੇ ਦੂਸਰੇ ਨੰਬਰ ਤੇ ਸਾਡੇ ਬਾਈ ਕੀ ਨਾਮ ਆ, ਸ਼ਿੰਦਰਪਾਲ ਸਿੰਘ, ਤੇ ਨਾਲ ਵੀ ਕੁੜੀ ਦਾ ਸਹਿਯੋਗ ਵੀ ਲੈਣਾ।
ਸ਼ਿੰਦਰ। ਕੁਲਵਿੰਦਰ ਕੌਰ।
ਹਾਂਜੀ, ਕੁਲਵਿੰਦਰ ਕੌਰ, ਇਹ ਸਾਡੀ ਕੁੜੀ ਆਪਦੀ ਆ, ਠੀਕ ਹੈ, ਇਹਨੂੰ ਵੀਰਪਾਲ ਨਾਲ ਮਾੜਾ ਮੋਟਾ ਤੋਰਿਓ।
ਕੁਲਵਿੰਦਰ। ਠੀਕ ਹੈ।
ਓਕੇ।
ਤੇ ਤੀਸਰਾ ਅਹੁਦਾ ਵੀਰਪਾਲ ਕੋਲੇ ਸਾਡਾ ਇੱਧਰਲੀਆਂ ਪਿੰਡਾਂ ਤੇ ਕਮਾਂਡ ਕਰੇਗੀ। ਪਰਮਾਤਮਾ ਕਰੇ ਚੰਗਾ ਰਿਜ਼ਲਟ ਆ ਜਾਵੇ, ਚੰਗੇ ਕੰਮ ਆ ਜਾਣ, ਚਾਰ ਪੈਸੇ ਕਿਸੇ ਕੰਮ ਚੋਂ ਆ ਗਏ ਤਾਂ ਇੱਕ ਐਕਟਿਵਾ ਵੀ ਲੈ ਦੇਣੀ ਆ ਵੀਰਪਾਲ ਨੂੰ, ਲੈ ਵੀ ਭੱਜੀ ਫਿਰ, ਤੇ ਨਾਲੇ ਕੰਮ ਕਰਵਾ ਤੇ ਨਾਲੇ ਆਪਣਾ ਸਰਕਲ ਚਲਾ।
ਠੀਕ ਹੈ।
ਪਰ ਦੁੱਖ ਬੜਾ ਆਇਆ ਕਿ ਚਿਮਨ ਲਾਲ ਹੋ ਰਿਆ ਨੇ ਕਾਫੀ ਫੰਡ ਇਕੱਠਾ ਕਰਕੇ ਆਪ ਵਰਤ ਲਿਆ।
ਹਾਂ।
ਉਸ ਤੋਂ ਬਾਅਦ ਉਸ ਪੈਸੇ ਨੇ ਉਹਨਾਂ ਦਾ ਦਿਮਾਗ ਖਰਾਬ ਕਰਤਾ, ਤਾਂ ਫਿਰ ਉਹ ਰੈਲੀਆਂ ਧਰਨਿਆਂ ਤੋਂ ਮੀਟਿੰਗਾਂ ਤੋਂ ਜਾਣਾ ਬੰਦ ਕਰਤਾ, ਫਿਰ ਆਪ ਹੀ ਕੰਮ ਚਲਾਉਣ ਲੱਗ ਪਏ। ਤਾਂ ਜਦੋਂ ਅਸੀਂ ਉਹਨਾਂ ਨੂੰ ਪ੍ਰੈਸ਼ਰ ਪਾਇਆ ਕਿ ਭਾਈ ਤੁਸੀਂ ਜੇ ਪਾਰਟੀ ਨਾਲ ਜੁੜੇ ਹੋ ਤੇ ਮੀਟਿੰਗਾਂ ਰੈਲੀਆਂ ਤੇ ਧਰਨਿਆਂ ਤੇ ਆਉਣਾ ਪਊਗਾ, ਫਿਰ ਉਹਨਾਂ ਨੇ ਪਾਰਟੀ ਦੇ ਆਗੂਆਂ ਤੇ ਦਰਖਾਸਤਾਂ ਵੀ ਦਿੱਤੀਆਂ ਨੇ। ਤਾਂ ਦਰਖਾਸਤਾਂ ਉਹਨਾਂ ਦੀਆਂ ਨਹੀਂ ਇੰਨਾ ਕੰਮ ਕਰ ਸਕੀਆਂ, ਪਰ ਉਹਨਾਂ ਦੇ ਵਿੱਚ ਸਿਆਸੀ ਬੰਦੇ ਸੀਗੇ ਜਿਹੜੇ ਸਰਕਾਰ ਨੂੰ ਅਸੀਂ ਧਰਨੇ ਲਾ ਕੇ ਡਰਾਉਣੇ ਆ, ਸਰਕਾਰ ਨੂੰ ਧਰਨੇ ਲਾ ਕੇ ਆਪਣੇ ਹੱਕ ਲਾਗੂ ਕਰਾਉਣੇ ਆ। ਉਹਨਾਂ ਨੂੰ ਬੜਾ ਬੁਰਾ ਲੱਗਦਾ ਸੀ ਕਿ ਬੱਗਾ ਸਿੰਘ ਨੂੰ ਕਿਸੇ ਤਰੀਕੇ ਨਾਲ ਪਿੱਛੇ ਹਟਾਈਏ, ਲੇਕਿਨ ਉਹ ਕਾਮਯਾਬ ਨਹੀਂ ਹੋਏ ਤੇ ਨਾ ਬੱਗਾ ਸਿੰਘ ਇੰਨੀ ਛੇਤੀ ਡਰਨ ਵਾਲਾ ਹੀ, ਨਾ ਹੀ ਡਰਨ ਵਾਲਾ।
ਨਾ ਹੀ ਹੋਣ ਦੇਣਾ, ਠੀਕ। ਹਾਂਜੀ।
ਹਾਂਜੀ ਹਾਂ।
ਇਸ ਵਾਸਤੇ ਮੇਰੀ ਬੇਨਤੀ ਆ, ਜਿੱਥੇ ਕੋਈ ਆਵਾਜ਼ ਸੁਣਦਾ ਉਹ ਮੇਰਾ ਆਗੂ ਆ। ਜਦੋਂ ਉਹ ਛੱਡ ਦਿੰਦਾ ਛੇ ਕੁ ਮਹੀਨੇ, ਮੈਂ ਵੀ ਉਹਨੂੰ ਢਿੱਲਾ ਛੱਡ ਦਿੰਦਾ ਵੀ ਹੁਣ ਇਹਨੂੰ ਗਲਤੀਆਂ ਕਰਨ ਦਿਓ, ਕਿੰਨੀਆਂ ਕੁ ਕਰਦੀਆਂ, ਹੈਨਾ।
ਨਹੀਂ ਨਹੀਂ, ਇਹ ਤਾਂ ਉਹਦਾ ਪੱਕਾ ਹੀ ਹੈ ਤੇਰੇ ਮਗਰ।
ਤੇ ਜਦੋਂ ਛੇਆਂ ਕੁ ਮਹੀਨਿਆਂ ਬਾਅਦ ਉਹ ਗਲਤੀਆਂ ਕਰ ਲੈਂਦੇ ਆ, ਉਦੋਂ ਫਿਰ ਦਫ਼ਤਰ ਦੇ ਵਿੱਚ ਪਤਾ ਲੱਗਦਾ ਕਿ ਪ੍ਰਧਾਨ ਤਾਂ ਇਹਨਾਂ ਤੋਂ ਪਿੱਛੇ ਹਟਿਆ। ਫਿਰ ਉਹ ਆਪਣੇ ਆਪ ਹੀ ਆਪਣੀ ਪੁਰਾਣੀ ਜਗ੍ਹਾ ਤੇ ਆ ਜਾਂਦੇ ਆ, ਆਪਣੇ ਆਪ ਹੀ ਆ ਜਾਂਦੇ ਆ।
ਨਹੀਂ, ਠੀਕ ਹੈ।
ਹਾਂਜੀ ਹਾਂ।
ਤਾਂ ਇਸ ਲਈ ਵੇਖੋ ਮਨਰੇਗਾ ਬਹੁਤ ਵਧੀਆ, ਸਭ ਤੋਂ ਜ਼ਿਆਦਾ ਵਧੀਆ ਕਿ ਬਜ਼ੁਰਗਾਂ ਲਈ ਆ।
ਹਾਂਜੀ।
ਆਪਾਂ ਵੀ ਬਜ਼ੁਰਗ ਹੋਣਾ।
ਹਾਂਜੀ।
ਵਧੀਆ ਕਿਉਂ ਆ ਕਿ ਦੇਖੋ, ਅੱਜ ਹਰ ਇੱਕ ਬੰਦਾ ਕਰਜ਼ਾਈ ਆ। ਸਾਡੀਆਂ ਕੁੜੀਆਂ ਨੇ ਲੋਨ ਚੱਕਿਆ ਹੋਇਆ, ਉਹ ਆਪਦੇ ਬੱਚੇ ਤਾਂ ਪਾਲ ਨਹੀਂ ਸਕਦੀਆਂ, ਆਪਦੇ ਸੱਸ ਸਹੁਰੇ ਨੂੰ ਕਿਵੇਂ ਸੰਭਾਲਣਗੀਆਂ?
ਹੂੰ।
ਤਾਂ ਨਰੇਗਾ 'ਚ ਇੱਕ ਮਸਟੋਲ ਲਾਈਏ ਤਾਂ ਬੱਤੀ ਸੌ ਰੁਪਈਆ ਆਉਂਦਾ, ਤਿੰਨ ਹਜ਼ਾਰ ਦੋ ਸੌ। ਉਹ ਬੇਬੇ ਬਾਪੂ ਜੇ ਮਿਹਨਤ ਕਰਦੇ ਆ ਤੇ ਬੱਤੀ ਸੌ ਰੁਪਈਆ ਇੱਕ ਮਸਟੋਲ ਦਾ ਆਂਦਾ, ਮਹੀਨੇ 'ਚ ਇੱਕ ਮਸਟੋਲ ਲੱਗ ਜੇ ਤਾਂ ਬੇਬੇ ਬਾਪੂ ਦਾ ਖਰਚਾ ਵਧੀਆ ਚੱਲਣ ਲਾਇਕ ਹੋ ਜਾਂਦਾ ਹੈ।
ਨਹੀਂ, ਠੀਕ ਹੈ।
ਤਾਂ ਨਾਲ ਪੰਦਰਾਂ ਕੁ ਸੌ ਪੈਨਸ਼ਨ ਆ ਜਾਂਦੀ ਆ, ਚਾਰ ਪੰਜ ਹਜ਼ਾਰ ਰੁਪਈਏ 'ਚ ਵਧੀਆ ਖਰਚਾ ਜਿਹੜਾ ਹੈਗਾ ਚੱਲਦਾ।
ਰੁਜ਼ਗਾਰ ਚੱਲ ਜਾਂਦਾ। ਚੱਲ।
ਤਾਂ ਨਰੇਗਾ ਬਹੁਤ ਵਧੀਆ। ਨਰੇਗਾ ਜਿਹੜੀ ਹੈਗੀ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਤੱਕ ਵੀਹ ਸਾਲ ਹੋ ਗਿਆ, ਕਿਸੇ ਸਿਆਸੀ ਬੰਦੇ ਨੇ ਨਹੀਂ ਚਲਾਈ, ਕਿਉਂਕਿ ਮਨਰੇਗਾ ਦਾ ਹਰ ਇੱਕ ਬੰਦਾ ਦੁਸ਼ਮਣ ਆ। ਤਗੜਾ ਜ਼ਿਮੀਂਦਾਰ ਆ, ਤਗੜਾ ਜ਼ਿਮੀਂਦਾਰ ਕਹਿੰਦਾ ਕਿ ਜਿੱਦਣ ਦੀ ਨਰੇਗਾ ਆਈ ਆ, ਮੈਨੂੰ ਹੁਣ ਦਿਹਾੜੀਆ ਨਹੀਂ ਮਿਲਦਾ, ਮੈਨੂੰ ਮਹਿੰਗਾ ਦਿਹਾੜੀਆ ਮਿਲਦਾ ਤੇ ਜਾ ਕੇ ਲੱਭ ਕੇ ਲਿਆਉਣਾ ਪੈਂਦਾ।
ਤਕੜੇ ਦਾ। ਲੱਭ ਕੇ ਨਹੀਂ, ਇਵੇਂ ਗੱਲ ਹੈ।
ਇਸੇ ਤਰ੍ਹਾਂ ਜ਼ਿਮੀਂਦਾਰ ਨਹੀਂ, ਅੱਗੇ ਗਰੀਬੀ ਦੀ ਸਤਾਈਆਂ ਹੋਈਆਂ ਸਾਡੀਆਂ ਕੁੜੀਆਂ ਪੰਜ ਸੱਤ ਸੌ ਰੁਪਈਆ ਧਾਰਾ ਲੈ ਆਉਂਦੀਆਂ ਸੀਗੀਆਂ ਤੇ ਇੱਕ ਮਹੀਨਾ ਮਹੀਨਾ ਉਹ ਪੈਸੇ ਵਿੱਚੇ ਹੀ ਪੈਸਿਆਂ ਦੇ ਓਨੇ ਪੈਸਿਆਂ 'ਚ ਹੀ ਕੰਮ ਕਰਵਾਈ ਜਾਂਦੀਆਂ ਸੀ।
ਨਹੀਂ, ਠੀਕ ਹੈ।
ਹੁਣ ਜ਼ਿਮੀਂਦਾਰਨੀਆਂ ਵੀ ਇਹ ਕਹਿੰਦੀਆਂ ਕਿ ਭਾਈ ਹੁਣ ਤਾਂ ਨਰੇਗਾ ਆ ਗਈ, ਸਾਡਾ ਕੰਮ ਨਹੀਂ ਕਰੂੰਗੀਆਂ, ਕੋਈ ਗੋਹਾ ਕੂੜਾ, ਪੋਚਾ, ਭਾਂਡੇ, ਕੱਪੜੇ ਨਹੀਂ ਧੋਵੂਗੀਆਂ।
ਹਾਂ।
ਤਾਂ ਠੀਕ ਆ, ਸਾਡੀਆਂ ਕੁੜੀਆਂ ਨੇ ਗੁਲਾਮੀ ਛੱਡ ਦਿੱਤੀ ਆ, ਪਰ ਉਹਨਾਂ ਦੇ ਮਨ 'ਚ ਬਹੁਤ ਵੱਡਾ ਇੱਕ ਫੋੜਾ ਬਣਿਆ ਹੋਇਆ ਕਿ ਜਿਹੜਾ ਉਹ ਪਿਸਦਾ ਨਹੀਂ।
ਹਾਂ। ਹਾਂਜੀ ਹਾਂਜੀ।
ਥੋੜਾ ਤਾਂ ਬਾਹਲਾ ਵੱਡਾ ਰੌਲਾ ਤਾਂ ਉਹਨਾਂ ਚੁੱਭਦਾ ਰਹਿੰਦਾ।
ਹਾਂ, ਇਸੇ ਤਰ੍ਹਾਂ ਹੀ ਭੱਠੇ ਵਾਲਾ, ਇਸੇ ਤਰ੍ਹਾਂ ਫੈਕਟਰੀ ਵਾਲਾ, ਇਸੇ ਤਰ੍ਹਾਂ ਸ਼ੈਲਰਾਂ ਵਾਲਾ, ਇਸੇ ਤਰ੍ਹਾਂ ਦਾਣਾ ਮੰਡੀਆਂ ਵਾਲਾ, ਇਹ ਦੁਸ਼ਮਣ ਆ ਨਰੇਗਾ ਦੇ।
ਨਹੀਂ, ਠੀਕ ਹੈ। ਹਾਂ, ਦੁਸ਼ਮਣ ਹੈ।
ਦੂਸਰੇ ਪਾਸੇ ਖਾਣ ਵਾਲੇ ਸਾਡੇ ਸਾਬਕਾ ਸਰਪੰਚ ਜੀ, ਹੋ ਸਕਦਾ ਕੋਈ ਦੋ ਚਾਰ ਸੌ ਰੁਪਈਆ ਇਹਨਾਂ ਵੀ ਨਰੇਗਾ 'ਚ ਚੁੰਡੀ ਵੱਢ ਲਈ ਹੋਵੇ। ਪੰਚਾਇਤਾਂ, ਚੇਅਰਮੈਨ, ਬੀਡੀਓ, ਐਮਪੀ, ਮੰਤਰੀ, ਇਹ ਸਾਰੇ ਹੀ ਨਰੇਗਾ ਨੂੰ ਚਿੰਬੜੇ ਹੋਏ ਨੇ।
ਚੰਬੜੇ ਹੋਏ ਨੇ।
ਇਹ ਵੀ ਖਾਣਾ ਸ਼ੁਰੂ ਕਰਦੇ ਆ।
ਹਾਂ।
ਇਹ ਵੀ ਕਹਿੰਦੇ ਆ ਕਿ ਜੇ ਨਰੇਗਾ ਹੁਣ ਬੁੜਾ ਆਪ ਕੰਮ ਤੇ ਚਲਾ ਗਿਆ, ਲੈ ਗਿਆ, ਤੇ ਸਾਡੇ ਪੱਲੇ ਕੁਛ ਨਹੀਂ ਪੈਣਾ।
ਪੈਣਾ।
ਹੁਣ ਉਹ ਵੀ ਨਰੇਗਾ ਨਹੀਂ ਚੱਲਦੀ।
ਠੀਕ ਹੈ।
ਨਰੇਗਾ ਨੂੰ ਬਚਾਉਣਾ ਪਏਗਾ। ਦੋ ਹਜ਼ਾਰ ਪੰਜ ਚ ਜਿਹੜਾ ਕਾਨੂੰਨ ਬਣਿਆ ਸੀ, ਉਹਦੇ ਕਾਰਡ ਤੁਹਾਨੂੰ ਮਿਲੇ, ਤੁਸੀਂ ਮਾਲਕ ਹੋ, ਸਰਕਾਰ ਨੇ ਨੰਬਰ ਲਾ ਕੇ ਦਿੱਤਾ ਤੁਹਾਨੂੰ। ਆਹ ਮਨਰੇਗਾ ਮਜ਼ਦੂਰਾਂ ਦਾ ਅਥਾਰਟੀ ਲੈਟਰ ਆ, ਗਰੰਟੀ ਨਾਲ ਹਰ ਘਰ ਹਰ ਸਾਲ ਸੌ ਦਿਨ ਕੰਮ ਦੇਣਾ ਹੈ।
ਦੇਣਾ।
ਸੌ ਦਿਨ ਦਾ ਪਿਛਲੇ ਰੇਟ ਨਾਲ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਬਣਨਾ ਸੀਗਾ।
ਇਹ ਠੀਕ ਹੈ।
ਪੱਚੀ ਤੋਂ ਲੈ ਕੇ ਤੀਹ ਹਜ਼ਾਰ ਹਰ ਘਰ ਹਰ ਸਾਲ ਦਾ ਜੋੜ ਲਾਈਏ ਉੱਨੀਆਂ ਸਾਲਾਂ ਦਾ, ਤਾਂ ਪੰਜ ਲੱਖ ਸੱਤਰ ਹਜ਼ਾਰ ਰੁਪਈਏ ਦੇ ਨੇੜੇ ਤੁਹਾਡਾ ਪੁਰਾਣਾ ਪੈਸਾ ਬਣਦਾ ਹੈ।
ਬਣਦਾ, ਲੇਕਿਨ ਹੁਣ ਤਾਂ ਦਿਹਾੜੀ ਵੱਧ ਗਈ ਆ, ਤਿੰਨ ਸੌ ਬਾਈ ਰੁਪਏ ਦਿਹਾੜੀ ਆ, ਪਲੱਸ ਦਸ ਪਰਸੈਂਟ ਖਰਚਾ ਉਹ ਵਿੱਚ ਜੋੜੀਏ ਤੇ ਸਾਢੇ ਤਿੰਨ ਸੌ ਔਰ ਚਾਰ ਰੁਪਈਏ ਉੱਪਰ ਬਣਦੇ ਆ, ਤਿੰਨ ਸੌ ਚੁਰੰਜਾ ਰੁਪਈਏ ਬਣਦੇ ਆ ਦਿਹਾੜੀ ਤੁਹਾਡੀ।
ਵੱਧ ਗਈ ਹੈ। ਹਾਂ। ਹੂੰ।
ਮੇਰਾ ਕੋਰਟ 'ਚ ਕੇਸ ਲੱਗਿਆ, ਹੋ ਸਕਦਾ ਛੇਤੀ ਪਰਮਾਤਮਾ ਦੀ ਕਿਰਪਾ ਹੋਵੇ ਬੇਰੁਜ਼ਗਾਰੀ ਭੱਤਾ ਵੀ ਲਾਗੂ ਹੋ ਸਕਦਾ, ਲੇਕਿਨ ਜਿਹੜਾ ਖਰਚਾ ਤੁਹਾਨੂੰ ਮਿਲਦਾ ਉਹ ਪਲੱਸ ਵਿੱਚ ਜਮ੍ਹਾਂ ਹੋਏਗਾ, ਤਾਂ ਤਿੰਨ ਸੌ ਚੁਰੰਜਾ ਰੁਪਈਏ ਦਿਹਾੜੀ ਹੋਏਗੀ।
ਹਾਂਜੀ ਹਾਂਜੀ।
ਇਸ ਲਈ ਮੈਨੂੰ ਤੁਹਾਡੇ ਤੋਂ ਉਮੀਦ ਆ ਕਿ ਤੁਸੀਂ ਮਨਰੇਗਾ ਜ਼ਿੰਮੇਵਾਰੀ ਨਾਲ ਚਲਾਓ। ਮੀਟਿੰਗ ਤੇ ਰੈਲੀ ਤੇ ਮਹੀਨੇ ਪਿੱਛੋਂ ਇੱਕ ਦਿਨ ਟਾਈਮ ਕੱਢਣਾ ਪਏਗਾ।
ਹਾਂਜੀ। ਜ਼ਰੂਰ ਜ਼ਰੂਰ।
ਤਾਂ ਨਾਲੇ ਆਪਣੀ ਮੀਟਿੰਗ ਹੈਗੀ ਆ ਕੱਲ੍ਹ ਦੀ, ਉਹਦੇ 'ਚ ਤੁਸੀਂ ਕੋਈ ਦੋ ਚਾਰ ਜਣੇ ਯੋਗ ਪਾਇਓ ਯੋਗਦਾਨ।
ਹੂੰ।
ਮੰਗ ਪੱਤਰ ਜਿਹੜਾ ਤੁਸੀਂ ਭਰਿਆ ਉਹ ਮੈਨੂੰ WhatsApp 'ਤੇ ਪਾ ਦਿਓ, ਮੈਂ ਪਾ ਦਿੰਦਾ ਵੀਰਪਾਲ ਨੂੰ ਵੀ। ਵੀਰਪਾਲ ਦੇ ਚੰਗੇ ਉਹ ਦਬਾਅ ਥੱਲੇ ਆਏ ਹੋਏ ਅਫਸਰ, ਤਾਂ ਉਹ ਵੀ WhatsApp 'ਤੇ ਭੇਜ ਦਈਏ ਅਤੇ ਨਾਲੇ ਕੱਲ੍ਹ ਨੂੰ ਰਸੀਦ ਵੀ ਕਰਾ ਦਿਓ। ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਮੇਰੀ ਗੱਲ 'ਤੇ ਭਰੋਸਾ ਕਰੋਗੇ ਕਿ ਇਕੱਲੀ ਮਨਰੇਗਾ 'ਚ ਹੀ ਨਹੀਂ ਲੁੱਟ ਹੋ ਰਹੀ, ਇਸੇ ਤਰ੍ਹਾਂ ਤੁਹਾਡੀ ਰਾਸ਼ਨ 'ਚ ਲੁੱਟ ਹੋ ਰਹੀ ਆ, ਸ਼ਗਨ ਸਕੀਮ 'ਚ ਲੁੱਟ ਹੋ ਰਹੀ ਆ, ਪੈਨਸ਼ਨਾਂ 'ਚ ਲੁੱਟ ਹੋ ਰਹੀ ਆ। ਮਕਾਨ ਕਿਸੇ ਗਰੀਬ ਦਾ ਆਉਂਦਾ ਅਤੇ ਸਰਪੰਚ ਸਾਹਿਬ ਠੇਕਾ ਕਿਸੇ ਅਮੀਰ ਨਾਲ ਲੈ ਲੈਂਦੇ ਆ, ਲੈ ਵੀ ਤੂੰ ਦੇ ਦੇ ਅੱਧੇ ਪੈਸੇ ਤਾਂ ਤੂੰ ਕਰ ਲਈ ਅਤੇ ਅੱਧੇ ਮੈਨੂੰ ਦੇ ਦੀ, ਪਰ ਖਾਤਾ ਅਤੇ ਆਧਾਰ ਕਾਰਡ ਆਪਦਾ ਦੇ ਦੇ। ਅਸੀਂ ਫੜੇ ਹੋਏ ਬੰਦੇ, ਫੜੇ ਹੋਏ ਆ ਬੰਦੇ, ਹਰ ਜਗ੍ਹਾ 'ਤੇ ਲੁੱਟ ਹੋ ਰਹੀ ਤੁਹਾਡੇ ਬੱਚਿਆਂ 'ਤੇ, ਓਨਰਸ਼ਿਪ 'ਤੇ।
ਹਾਂ। ਹਾਂ, ਨਹੀਂ ਸਹੀ ਹੈ। ਹੂੰ। ਨਹੀਂ ਹੋਏਗੀ, ਹਰ ਪਿੰਡਾਂ 'ਚ ਹੁੰਦੀ।
ਪਰ ਇਹਦੇ ਲਈ ਜਿੰਨਾ ਚਿਰ ਮਹੀਨੇ 'ਚੋਂ ਇੱਕ ਦਿਨ ਤੁਸੀਂ ਇਕੱਠੇ ਹੋ ਕੇ ਆਪਦੇ ਹੱਕਾਂ ਪ੍ਰਤੀ ਨਾ ਬੋਲੋਗੇ, ਇਹਨਾਂ ਗੰਦੀਆਂ ਸਰਕਾਰਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ।
ਹੂੰ। ਹਾਂ। ਹਾਂ।
ਛਿਹੱਤਰ ਸਾਲ ਤੋਂ ਤੁਸੀਂ ਵੋਟ ਪਾਉਂਦੇ ਆਏ ਹੋ।
ਨਹੀਂ ਦੇਣਾ। ਹਾਂ।
ਜਦੋਂ ਇਹ ਲੋਕ ਵੋਟ ਲੈਣ ਆਉਂਦੇ ਆ, ਉਦੋਂ ਸਾਡੇ ਬਜ਼ੁਰਗਾਂ ਨੂੰ ਮਾਸੜ, ਤਾਇਆ, ਚਾਚਾ, ਫੁੱਫੜ, ਹੈ ਨਾ, ਪ੍ਰਾਹੁਣਾ ਐਂ ਕਰਕੇ ਬੋਲਦੇ ਨੇ।
ਹੂੰ ਹੂੰ। ਹਾਂ, ਨਹੀਂ ਇਵੇਂ ਆਂਦੇ ਨੇ, ਆਂਦੇ ਨੇ। ਬੋਲਦੇ ਨੇ, ਬੋਲਦੇ ਨੇ।
ਵੋਟ ਲੈ ਕੇ ਮਿੱਠੇ ਹੋ ਕੇ ਗਏ, ਉਸ ਤੋਂ ਬਾਅਦ ਚਾਰ ਸਾਲ ਛੇ ਮਹੀਨੇ ਸਾਡੇ 'ਚ ਨਹੀਂ ਆਉਂਦੇ, ਸਾਡੇ 'ਚ ਨਹੀਂ ਆਉਂਦੇ, ਹੈ ਨਾ।
ਹਾਂ। ਬਸ। ਫਿਰ ਆਉਣ ਦਾ ਫਾਇਦਾ ਹੀ ਕੋਈ ਨਹੀਂ ਉਹਨਾਂ, ਆਉਂਦੇ ਹੀ ਨਹੀਂ ਗੇ। ਨਾ ਨਾ ਨਾ, ਮੂੰਹ ਹੀ ਨਹੀਂ ਵਿਖਾਉਣਾ ਤੇ।
ਫਿਰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹੋ ਹੀ ਤੇ ਉਹੋ ਹੀ ਮਿੱਠੀਆਂ ਟੌਫੀਆਂ, ਉਹੋ ਹੀ ਮਿੱਠੀਆਂ ਗੱਲਾਂ, ਉਹੋ ਹੀ ਮਾਸੜ, ਤਾਇਆ, ਫੁੱਫੜ, ਚਾਚਾ ਤੇ ਪ੍ਰਾਹੁਣਾ, ਹੈ ਨਾ।
ਫਿਰ ਲਾਗੇ ਹੁੰਦੇ ਆਂਦੇ ਨੇ। ਫਿਰ ਟੋਪੀਆਂ। ਚਾਚਾ ਫਿਰ ਦਰਵਾਜ਼ੇ, ਹਾਂ ਠੀਕ ਹੈ। ਹੂੰ।
ਛਿਹੱਤਰ ਸਾਲ ਤੋਂ ਇਹ ਕੰਮ ਕਰਦੇ ਰਹੇ, ਲੇਕਿਨ ਸਾਡੇ ਲੋਕਾਂ ਨੂੰ ਇਹਨਾਂ ਨੇ ਰੁਜ਼ਗਾਰ ਨਹੀਂ ਦਿੱਤਾ।
ਕਰਦੇ ਰਹੇ, ਕਰਦੇ ਰਹੇ।
ਸਾਡੇ ਜਿਹੜੇ ਅੱਜ ਬੱਚੇ ਪੜ੍ਹ ਰਹੇ ਨੇ, ਉਹ ਉਹਨਾਂ ਅੰਗਰੇਜ਼ਾਂ ਨੂੰ ਜਿਨ੍ਹਾਂ ਨੂੰ ਅਸੀਂ ਮਾੜਾ ਕਹਿ ਕੇ ਭਾਰਤ ਚੋਂ ਬਾਹਰ ਕੱਢਿਆ, ਅੱਜ ਉਹਨਾਂ ਦਾ ਹੀ ਗੋਹਾ ਕੂੜਾ ਕਰਨ ਜਾਂਦੇ, ਘੋੜਿਆਂ ਦੀ ਲਿੱਦ ਸੱਟਣ ਜਾਂਦੇ ਨੇ, ਉਹਨਾਂ ਦੀਆਂ ਰੋਟੀਆਂ ਪਕਾਉਣ ਜਾਂਦੇ ਆ।
ਹਾਂ। ਹਾਂ।
ਪਰ ਅੱਜ ਸਾਨੂੰ ਪਤਾ ਲੱਗਦਾ ਕਿ ਉਹ ਜਿਹੜੇ ਸਾਡੇ ਬੱਚੇ ਉੱਧਰ ਜਾ ਕੇ ਕੰਮ ਕਰਦੇ ਆ, ਉਹ ਦੱਸਦੇ ਆ ਕਿ ਜੇ ਸਾਡਾ ਦਸ ਮਿੰਟ ਓਵਰ ਟਾਈਮ ਲੱਗਿਆ ਤੇ ਉਹ ਦਸਾਂ ਮਿੰਟਾਂ ਦਾ ਵੀ ਉਹ ਜੋੜ ਲਾ ਲੈਂਦੇ, ਤੇਰੇ ਇੰਨੇ ਪੈਸੇ ਵੱਧ ਬਣ ਗਏ ਓਵਰ ਟਾਈਮ ਦੇ, ਹੈ ਨਾ।
ਹਾਂ। ਬਣ ਗਿਆ ਬਾਤ ਨਹੀਂ ਬਣਦੇ, ਬਣਦੇ ਬਣਦੇ।
ਇਹ ਸਾਡੇ ਪੰਜਾਬ ਦੀ, ਸਾਡੇ ਭਾਰਤ ਦੀ ਰਾਜਨੀਤੀ ਜਿਹੜੀ ਚੁਣੀ ਹੋਈ ਅਸੀਂ ਟੀਮ ਆਪਣਾ ਲੋਕਤੰਤਰ ਚਲਾਉਣ ਲਈ ਉਹਨਾਂ ਲੋਕਾਂ 'ਚ ਬੇਈਮਾਨੀ ਦਾ ਜਿਹੜਾ ਕਤਰਾ ਹੈਗਾ, ਖੂਨ ਖੂਨ ਵਿੱਚ ਜੰਮਿਆ, ਲੇਕਿਨ ਉਹ ਨਿਕਲਣਾ ਨਹੀਂ ਹੈ।
ਹੂੰ। ਹਾਂ, ਜੰਮਿਆ। ਹਾਂ
ਉਹ ਜਿੰਨਾ ਚਿਰ ਤੁਸੀਂ ਇਕੱਠੇ ਹੋ ਕੇ ਥੱਲੇ ਗਰਾਊਂਡ ਲੈਵਲ ਤੇ ਆਪਣੀ ਸਮਝ ਨਾ ਬਣਾਓਗੇ, ਓਨਾ ਚਿਰ ਉਹਨਾਂ ਨੇ ਛੱਡਣੀ ਨਹੀਂ ਬੇਈਮਾਨੀ।
ਹਾਂ, ਨਹੀਂ ਛੱਡਣੀ।
ਸਾਡੇ ਅੱਜ ਨਸ਼ੇ ਜਿਹੜੇ ਹੈਗੇ ਆ, ਬੰਦੇ ਸਾਡੇ ਬਰਬਾਦ ਹੋ ਰਹੇ ਆ, ਹੱਕ ਸਾਡੇ ਨੱਪੇ ਗਏ ਆ, ਸੰਵਿਧਾਨ ਸਾਡਾ ਲਾਗੂ ਨਹੀਂ ਕੀਤਾ। ਤਾਂ ਇਹਦੇ ਲਈ ਭਾਈ ਸਾਹਿਬ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਆਪਦੇ ਲਈ, ਆਪਦੇ ਸਮਾਜ ਲਈ, ਆਪਦੇ ਪਰਿਵਾਰ ਲਈ, ਆਪਦੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨੂੰ ਸੁਧਾਰਨਾ ਤੇ ਇਕੱਠੇ ਹੋਣਾ ਪਏਗਾ। ਮੈਂ ਇਕੱਲਾ ਨਹੀਂ ਕਹਿੰਦਾ, ਕਿਸਾਨ ਵੀ ਇਕੱਠੇ ਹੋਏ ਆ।
ਤਾਂ ਨਹੀਂ ਨਹੀਂ ਜੀ, ਕੱਲਾ ਦੇ ਚੱਲਣਾ।
ਹਾਂਜੀ ਹਾਂਜੀ, ਜ਼ਰੂਰ।
ਕਿਸਾਨ ਇਕੱਠੇ ਹੋ ਕੇ, ਸੰਵਿਧਾਨ 'ਚ ਲਿਖਿਆ ਕੋਈ ਨਹੀਂ ਹੈ, ਸਰਕਾਰ ਤੋਂ ਉਵੇਂ ਲੈ ਜਾਂਦੇ ਆ ਡਰਾ ਧਮਕਾ ਕੇ ਹੀ, ਲੇਕਿਨ ਤੁਹਾਡੇ ਸੰਵਿਧਾਨਕ ਹੱਕ ਨੇ, ਪਰ ਤੁਸੀਂ ਇਹ ਜਿਹੜੇ ਸੰਵਿਧਾਨਕ ਹੱਕ ਲਿਖੇ ਹੋਏ ਆ ਉਹ ਨਹੀਂ ਤੁਹਾਨੂੰ ਮਿਲਦੇ ਪਏ, ਕਿਉਂਕਿ ਤੁਸੀਂ ਇਕੱਠੇ ਨਹੀਂ ਹੋ ਰਹੇ।
ਹੂੰ। ਹਾਂ, ਨਹੀਂ ਮਿਲਦੀ।
ਇਕੱਠੇ ਨਹੀਂ ਹੁੰਦੇ।
ਹਾਂ,
ਤਾਂ ਮੈਨੂੰ ਉਮੀਦ ਆ ਕਿ ਹੁਣ ਤੁਸੀਂ ਇਸ ਏਰੀਏ ਦੇ ਵਿੱਚ ਇਮਾਨਦਾਰੀ ਨਾਲ ਕੰਮ ਚਲਾਓ, ਇਕੱਠ ਕਰੋ ਵੱਡੀ ਗਿਣਤੀ ਨਾਲ, ਆਉਣ ਵਾਲੇ ਬੱਚੇ ਤੁਹਾਡੀ ਮੰਜ਼ਿਲ ਤੇ ਪਹੁੰਚ ਜਾਣਗੇ।
ਠੀਕ ਹੈ।
ਤੁਹਾਡੀ ਮੰਜ਼ਿਲ ਬਹੁਤ ਉੱਚੀ ਆ।
ਹੂੰ, ਠੀਕ ਹੈ।
ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਠੀਕ ਹੈ।